ਮੱਝ ਸਾਫ਼ ਹੁੰਦੀ ਨਹੀਂ, ਲੇਵੇ ਦੀ ਬਾਹਲੀ ਚੰਗੀ ਮੱਝ ਆ ਮਿੱਤਰੋ। ਤੁਰਦੀ ਵੀ ਦੇਖੋ ਤੁਸੀਂ ਭਲਵਾਨਾਂ ਵਾਂਗੂ ਆ ਹਨਾ। ਤੇ ਤੁਸੀਂ ਰੇਟ ਇਹਦਾ ਵਾਜਬ ਰਹੂਗਾ, ਮੰਡੀ ਤੇ ਬਾਈ ਲੈ ਕੇ ਆਇਆ। ਸਿੰਗ ਤੁਸੀਂ ਚੈੱਕ ਕਰ ਲਓ, ਇਹੋ ਜੀ ਮੱਝ ਜਿਹੜੀ ਕੁੰਡੇ ਸਿੰਗਾਂ ਵਾਲੀ ਟਾਮੀ ਟਾਮੀ ਨਿਕਲਦੀ ਆ। ਰਾਮਪੁਰੇ ਮੰਡੀ ਤੇ ਬਾਈ ਲੈ ਕੇ ਪਹੁੰਚਿਆ ਤੇ ਰੇਟ ਪਤਾ ਚੰਗਾ ਦੁੱਧ ਪਾ ਦੂਗੀ ਆਪਾਂ ਜੇ ਬਾਈ ਆਖੇ ਜਿੰਨਾ ਮਰਜ਼ੀ, ਪਰ ਝੋਲੀ ਝੋਲੀ ਦੇਖ ਲਓ ਮਿੱਤਰੋ, ਪੰਦਰਾਂ ਕਿਲੋ ਦੁੱਧ ਇਹੋ ਜੀ ਮੱਝ। ਆਜੋ ਵੀ ਸੱਜਣੋ, ਫਿਰ ਆਪਾਂ ਇੱਕ ਹੋਰ ਤੁਹਾਨੂੰ ਝੋਟੀ ਚੰਗੀ ਕੁੰਡੇ ਸਿੰਗ ਗੱਲਬਾਤ, ਬਾਕੀ ਥਣਾ ਥੂਣਾ ਦੀ ਬਾਹਲੀ ਸਾਫ਼ ਆ।
ਚੁੱਪ ਕਰ ਜਾ।
ਇਹ ਆ ਦੇਖੋ ਤੁਸੀਂ ਥੱਲੋਂ। ਇਹ ਵੀ ਮਿੱਤਰੋ ਨਾ ਬੰਦਾ ਕਹਿੰਦਾ ਮੇਰੀ ਮੈਂ ਇਹਦੀ ਵੀਡੀਓ ਬਣਾ ਕੇ ਜਾ, ਕਹਿੰਦਾ ਇੱਧਰ ਤੋਰ ਲੈ ਹੁਣ ਕਰਾਂ ਮੇਰੇ ਕੰਨੀ ਤੁਰਿਆ ਆਉਂਦਾ ਪੱਟੂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ। ਅੱਜ ਆਪਾਂ ਪਹੁੰਚੇ ਹੋਏ ਹਾਂਗੇ ਰਾਮਪੁਰਾ ਪਸ਼ੂ ਮੰਡੀ ਦੇ ਵਿੱਚ, ਜਿਹੜੀ ਕਿ ਹਰ ਮਹੀਨੇ ਦੀ ਇੱਕ ਤਰੀਕ ਨੂੰ ਲੱਗਦੀ ਹੈ ਦੋਸਤੋ। ਜੇ ਅੱਜ ਆਪਾਂ ਪਸ਼ੂਆਂ ਦੇ ਰੇਟ ਦੀ ਗੱਲ ਕਰੀਏ ਵੀ ਮੰਡੀ ਹੈ ਜਿਹੜੀ ਤੇਜ਼ ਰਹੀ ਹੈ ਕਿ ਮੰਦੀ ਰਹੀ ਹੈ, ਅੱਜ ਵਾਲੀ ਮੰਡੀ ਹੈ ਜਿਹੜੀ ਬਹੁਤ ਹੀ ਜ਼ਿਆਦਾ ਮੰਦੀ ਰਹੀ ਹੈ, ਗਾਹਕ ਬਹੁਤ ਜ਼ਿਆਦਾ ਘੱਟ ਆਇਆ ਦੋਸਤੋ। ਪਸ਼ੂ ਆ ਜਿਹੜੇ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ, ਰੇਟ ਵੀ ਕਨਫਰਮ ਕਰਾਵਾਂਗੇ। ਰੇਟ ਤੇ ਨਾ ਜਾਇਓ ਦੋਸਤੋ, ਵਪਾਰੀ ਵੀਰਾਂ ਦੀ ਨਾ ਜਿਹੜੀ ਮਜਬੂਰੀ ਹੁੰਦੀ ਹੈ ਰੇਟ ਕਰਨਾ। ਤੇ ਆਜੋ ਆਪਾਂ ਜਿਹੜੇ ਇੱਥੇ ਪਸ਼ੂ ਪਹੁੰਚੇ ਹੋਏ ਆ, ਚੰਗੇ ਤੋਂ ਚੰਗਾ ਤੁਹਾਨੂੰ ਪਸ਼ੂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਆਪਣੇ ਨੂੰ ਫੋਲੋ ਕਰ ਲਿਓ ਤੇ ਜਿਹੜਾ ਇਸੇ ਨਾਮ ਦੇ ਉੱਤੇ ਇੱਕ YouTube ਤੇ ਵੀ ਚੈਨਲ ਆ, ਉਹਨੂੰ ਵੀ ਸਬਸਕ੍ਰਾਈਬ ਕਰ ਲਿਓ ਦੋਸਤੋ। ਤੇ ਆਜੋ ਆਪਾਂ ਜਿਹੜੇ ਇੱਥੇ ਪਹੁੰਚੇ ਹੋਏ ਪਸ਼ੂ ਆ, ਆਪਾਂ ਉਹ ਤੁਹਾਨੂੰ ਦਿਖਾਉਣੇ ਆ। ਲੈ ਵੀ ਮਿੱਤਰੋ ਨਾ ਤੁਹਾਨੂੰ ਇੱਕ ਬਹੁਤ ਸੋਹਣੀ ਟੌਪ ਦੀ ਬੂਰੀ ਮੱਝ ਦਿਖਾਉਣੇ ਆ, ਥੱਲੋਂ ਥੱਲੋਂ ਬਾਹਲੀ ਸਾਫ਼ ਆ ਤੇ ਤੁਸੀਂ ਆਪ ਹੀ ਦੇਖ ਲਓ, ਥੱਲੋਂ ਇਹੋ ਜੀ ਮੱਝ ਸਾਫ਼ ਹੁੰਦੀ ਨਹੀਂ, ਲੇਵੇ ਦੀ ਬਾਹਲੀ ਚੰਗੀ ਮੱਝ ਆ ਮਿੱਤਰੋ।
ਤਿਲਕਣ ਵਾਲੀ ਆ ਬੋਚ ਕੇ ਬਾਈ,
ਤੁਰਦੀ ਵੀ ਦੇਖੋ ਤੁਸੀਂ ਭਲਵਾਨਾਂ ਵਾਂਗੂ ਆ ਹਨਾ। ਤੇ ਤੁਸੀਂ ਦੇਖ ਸਕਦੇ ਹੋ ਮੱਝ ਜਿਵੇਂ ਜਿਹੜੇ ਹਿਸਾਬ ਦੀ ਹੈਗੀ ਨਾ, ਜਿਹੜੀ ਇਹਦੀ ਲੇਵੇ ਦੀ ਬਣਤਰ ਹੈ, ਤੇ ਦੁੱਧ ਵੀ ਚੰਗਾ ਦੇਊਗੀ। ਤੁਹਾਨੂੰ ਮੈਂ ਦੱਸ ਦਾਂ ਚੌਦਾਂ ਪੰਦਰਾਂ ਕਿਲੋ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਹੌਲੀ ਹੌਲੀ ਲੈ ਚੱਲ।
ਮੜੇ ਤਿਲਕਣਾ ਬਾਈ ਬੋਚ ਕੇ।
ਚੌਦਾਂ ਪੰਦਰਾਂ ਕਿਲੋ ਦੁੱਧ ਆਮ ਇਹਨੇ ਆਰਾਮ ਨਾਲ ਕੱਢਣਾ। ਇਹੋ ਜਿਹੀ ਲੇਵੇ ਵਾਲੀ ਮੱਝ ਟਾਮੀ ਟਾਮੀ ਨਿਕਲਦੀ ਹੁੰਦੀ। ਆਜੋ ਜਾਣਕਾਰੀ ਲੈਣੇ ਆ ਬਾਈ ਤੋਂ, ਕਿੰਨਾ ਮੁੱਲ ਕਰੂਗਾ ਤੇ ਕਿੰਨਾ ਦੁੱਧ ਦੀ ਆ, ਆਪਾਂ ਨੂੰ ਦੱਸਦਾ ਵੀ ਕਿੰਨਾ ਦੁੱਧ ਤਿਆਰ ਆ, ਕਿੰਨੇ ਦਿਨਾਂ ਦੀ ਸੂਈ ਆ। ਤੇ ਆਜੋ। ਹਾਂ ਬਈ, ਪਹਿਲਾਂ ਤੂੰ ਆਪਦਾ ਨਾਮ ਦੱਸ, ਤੇਰਾ ਨਾਂ ਕੀ ਆ, ਪਿੰਡ ਕਿਹੜਾ ਗਾ?
ਮੇਜਰ ਸਿੰਘ ਆ ਜੀ, ਉਹ ਮਨਖੁਰ ਦਾ ਜੀ।
ਘੁੰਮਣ ਖੁਰਦ।
ਹਾਂਜੀ ਹਾਂਜੀ।
ਕਿੰਨਵੇਂ ਸੂਏ ਮੱਝ ਸੂਈ ਆ?
ਇਹ ਚੌਥੇ ਸੂਏ ਸੂਈ ਆ।
ਅੱਛਾ, ਚੌਥੇ ਸੂਏ ਸੂਈ ਹੈ।
ਹਾਂਜੀ ਹਾਂਜੀ।
ਕਿੰਨਾ ਦੁੱਧ ਤਿਆਰ ਹੈ,
ਸੋਲਾਂ ਕਿਲੋ ਆ ਬਾਈ, ਗੱਪ ਜਿਆਦਾ ਕੁਛ ਮਰਵਾਈ ਆ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੋਲਾਂ ਦਿਨ ਹੋ ਗਏ।
ਸੋਲਾਂ ਦਿਨ ਹੀ ਸੂਈ ਨੂੰ ਹੋ ਗਏ।
ਹਾਂਜੀ ਹਾਂ, ਚੌਥਾ ਸੂਆ।
ਠੀਕ ਆ, ਚੌਥਾ ਸੂਆ। ਤੇ ਜੇ ਹੁਣ ਮੈਨੂੰ ਐਂ ਦੱਸ ਦੇ ਵੀ ਰੇਟ ਹਾਂ ਨਾ
ਇੱਕ ਚਾਲੀ ਮੁੱਲ ਕਰਦੇ ਆ ਬਾਈ ਯਾਰ।
ਇੱਕ ਚਾਲੀ ਦੇਂਗਾ ਕਿੰਨੇ ਦੀ?
ਹਾਂਜੀ ਹਾਂ।
ਕਿੰਨੇ ਦੀ ਦੇਂਗਾ?
ਇੱਕ ਪੰਦਰਾਂ ਦੀ।
ਇੱਕ ਲੱਖ ਪੰਦਰਾਂ ਹਜ਼ਾਰ ਦੀ।
ਹਾਂ।
ਫੋਨ ਨੰਬਰ ਬੋਲ ਦੇ।
ਸਤਾਨਵੇਂ ਸੱਤ ਸੌ ਸਤਾਨਵੇਂ ਜ਼ੀਰੋ ਚੁਰਾਨਵੇਂ ਅਠੱਤਰ।
ਠੀਕ ਹੈ। ਲੈ ਵੀ ਮਿੱਤਰੋ ਆਹ ਮੱਝ ਹੈਗੀ ਤੇ ਦੁੱਧ ਦੀ ਗਾਰੰਟੀ ਹੈ ਬਾਈ?
ਜਮਾ ਬਾਈ ਕੰਡੇ ਵਾਲਾ।
ਠੀਕ ਆ ਠੀਕ ਆ ਠੀਕ ਆ। ਲੈ ਵੀ ਸੱਜਣੋ ਆਪਾਂ ਤੁਹਾਨੂੰ ਨਾ ਪਹਿਲਾ ਸੂਆ ਸੂਣ ਵਾਲੀ ਝੋਟੀ ਤੋਰ ਕੇ ਦਿਖਾਉਣੇ ਆ ਮਿੱਤਰੋ। ਰੇਟ ਇਹਦਾ ਵਾਜਬ ਰਹੂਗਾ, ਮੰਡੀ ਤੇ ਬਾਈ ਲੈ ਕੇ ਆਇਆ। ਸਿੰਗ ਤੁਸੀਂ ਚੈੱਕ ਕਰ ਲਓ। ਬਾਕੀ ਤੁਹਾਨੂੰ ਮੈਂ ਦੱਸ ਦਾਂਗਾ ਚੰਗੀ ਆ, ਥੱਲੋਂ ਹਜੇ ਬਹੁਤ ਬਣਨਾ। ਥਣ ਦੇਖੋ ਤੁਸੀਂ ਚੰਗਾ ਮੁੱਠੀ ਵਾਲਾ ਲੱਗਿਆ ਹੋਇਆ। ਕਿੰਨੇ ਕੁ ਦਿਨ ਲੈਂਦੀ ਹੈ ਬਾਈ ਨਾਲ ਕਰਾਉਣੇ ਆ ਗੱਲਬਾਤ। ਤੇ ਮੇਰੇ ਹਿਸਾਬ ਨਾਲ ਦੁੱਧ ਦਸ ਕਿਲੋ ਖੁੱਲਾ ਪਾਊਗੀ, ਵੱਧ ਭਲਾ ਪਾ ਦੇ। ਤੇ ਆਜੋ ਪੁੱਛਦੇ ਆ ਬਾਈ ਨੂੰ ਕੀ ਰੇਟ ਰਹਿੰਦਾ। ਬਾਈ ਕਹਿੰਦਾ ਦਿਨ ਜ਼ਰੂਰ ਲੈ ਜੂਗੀ ਤੇ ਉਹ ਚੰਗੀ ਆ। ਆ ਦੇਖੋ, ਨੇੜਿਓਂ ਲਾਤਾ ਕੈਮਰਾ ਤੇ ਆ ਜਾਓ। ਹਾਂ ਬਾਈ, ਕਿਵੇਂ ਹੋ?
ਠੀਕ ਹੈ ਬਾਈ ਜੀ, ਵਧੀਆ ਜੀ।
ਤੇ ਬਾਈ ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਆ, ਕਿੰਨਵੇਂ ਪਹਿਲਾ ਸੂਈ ਸੂਣਾ ਨਾ?
ਹਾਂਜੀ ਬਾਈ। ਪਹਿਲਾ ਸੂਏ, ਦੋ ਦੰਦ ਆ ਜੀ।
ਦੋ ਦੰਦ ਆ। ਤੇ ਕਿੰਨੇ ਦਿਨ ਲੈ ਜੂਗੀ?
ਹਾਂਜੀ ਹਾਂਜੀ। ਇਹ ਹਫਤਾ ਦਸ ਦਿਨ ਲੱਗੂਗੀ।
ਹਫਤਾ ਦਸ ਦਿਨ ਲੈ ਜੂਗੀ।
ਹਾਂਜੀ ਹਾਂ।
ਤੇ ਹਾਂ ਨਾ ਵਾਲਾ ਰੇਟ ਦੱਸ ਦੇ, ਜਮਾ ਰੁਪਈਆ ਵੀ ਨਾ ਘਟੀ।
ਇਹ ਪਚਾਸੀ ਹਜ਼ਾਰ ਦੀ ਦੇਣੀ ਹੈ ਬਾਈ।
ਪਚਾਸੀ ਦੀ।
ਹਾਂਜੀ।
ਤੇ ਦੁੱਧ ਪਾ ਦੂ ਦਸ ਗਿਆਰਾਂ ਕਿਲੋ?
ਦੁੱਧ ਦਸ ਗਿਆਰਾਂ ਕਿਲੋ ਦੇ ਦੂ।
ਦਸ ਗਿਆਰਾਂ ਤਾਂ ਖੁੱਲਾ ਪਾਊਗੀ।
ਹਾਂਜੀ ਹਾਂਜੀ ਹਾਂਜੀ।
ਤੇ ਨੰਬਰ ਬੋਲ ਦੇ ਬਾਈ।
ਅਠਾਨਵੇਂ ਪੰਜ ਸੌ ਉਨਾਹਠ ਜੀ, ਪਚਾਸੀ ਤਿੰਨ ਸੌ ਸਤਾਸੀ।
ਠੀਕ ਆ ਬਾਈ, ਧੰਨਵਾਦ। ਲੈ ਵੀ ਮਿੱਤਰੋ ਨਾ ਤੁਹਾਨੂੰ ਟੌਪ ਦੀ ਪੂਰੀ ਮੱਝ ਦਿਖਾਉਣੇ ਆ ਮਿੱਤਰੋ। ਇਹੋ ਜੀ ਮੱਝ ਜਿਹੜੀ ਕੁੰਡੇ ਸਿੰਗਾਂ ਵਾਲੀ ਟਾਮੀ ਟਾਮੀ ਨਿਕਲਦੀ ਆ, ਰਾਮਪੁਰੇ ਮੰਡੀ ਦੇ ਬਾਈ ਲੈ ਕੇ ਪਹੁੰਚਿਆ ਤੇ ਰੇਟ ਪਤਾ ਹੀ ਨਹੀਂ ਇਹਦਾ ਕਿੰਨਾ ਕੁ ਕਰਦੇ ਬਾਈ। ਬਾਕੀ ਤੁਸੀਂ ਪਿੱਠ ਪੁੜੇ ਦੀ ਬਣਤਰ ਚੈੱਕ ਕਰ ਲਓ, ਜਿਹੜਾ ਹੈਗਾ ਨਾ ਲੇਵਾ ਕੋਲੋਂ ਹੋ ਕੇ ਦਿਖਾ ਦੇਗਾ। ਇਹ ਸੂਣ ਦੇ ਦਿਨ ਪਏ ਆ, ਥਣ ਥੁਣ ਬੜਾ ਚੰਗਾ, ਪਲੀ ਪੁਲੀ ਵੀ ਬੜੀ ਚੰਗੀ ਹੈ। ਲੈ ਜਾ ਕਰਾ ਇੱਧਰ ਨੂੰ ਸਮਾਰ ਕੇ ਦਿਖਾ ਦਗੇ ਮਿੱਤਰੋ। ਸੱਜਣੋ, ਬੜੀ ਸੋਹਣੀ ਮੱਝ ਹੈਗੀ ਬੂਰੀ। ਜਿਹੜੀ ਗੱਲ ਕਰੀਏ ਚੰਗਾਠਾ ਵੀ ਤੁਸੀਂ ਚੈੱਕ ਕਰ ਲਓ, ਹਜੇ ਇਹਨੇ ਨਾ ਥੱਲੋਂ ਖੋਲਣਾ, ਪੂਰਾ ਬਣਨਾ ਝੋਟੀ ਨੇ। ਕਿੰਨੇਵੇਂ ਸੂਏ ਸੂਣਾ ਇਹਨੇ, ਪਹਿਲਾ ਸੂ ਕੇ ਦੂਜਾ ਸੂ ਬਾਈਆਂ ਨੂੰ ਪਤਾ ਕਰਾਂਗੇ ਆਪਾਂ। ਪਲੀ ਪੁਲੀ ਬਾਹਲੀ ਚੰਗੀ ਹੈਗੀ। ਬਾਕੀ ਕਿਹੜਾ ਏਰੀਏ ਦੀ ਮੱਝ ਆ ਉਹ ਬਾਈ ਨਾਲ ਆਪਾਂ ਗੱਲਬਾਤ ਕਰਾ ਕੇ ਤੁਹਾਨੂੰ ਪ੍ਰੋਪਰ ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ। ਮੱਝ ਇੱਕ ਘੜੀ ਨਾ ਤੋੜ ਤੋੜ ਕੇ ਦਿਖਾਈ ਚੱਲ ਗਏ, ਇਹੋ ਜੀ ਚੰਗੀ ਮੱਝ ਹੈਗੀ। ਆਜੋ ਕਰਾਉਣੇ ਆ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ, ਜਿਹੜੀ ਆਪਣੀ ਮਗਰ ਬੂਰੀ ਮੱਝ ਦਿਸੀ ਜਾਂਦੀ ਹੈ, ਕਿੰਨਵੇਂ ਸੂਏ ਸੂਣਾ ਪਹਿਲਾਂ ਇਹ ਦੱਸੋ ਸਾਨੂੰ।
ਹਾਂਜੀ। ਇਹਨੇ ਪਹਿਲੇ ਸੂਏ ਸੂਣਾ, ਇਹ ਦੋ ਦੰਦ ਆ।
ਪਹਿਲਾ ਸੂਆ?
ਹਾਂਜੀ, ਪਹਿਲਾ ਸੂਆ।
ਮੈਨੂੰ ਤਾਂ ਦੂਜਾ ਲੱਗੀ ਯਾਰ।
ਨਹੀਂ, ਪਹਿਲਾ ਸੂਆ, ਇਹ ਦੋ ਦੰਦ ਵੀ ਪੂਰੇ ਨਹੀਂ ਕੀਤੇ ਨੇ, ਬਰਾਬਰ ਨਹੀਂ ਹੋਏ।
ਦੋ ਦੰਦ ਝੋਟੀ ਹੈ, ਬਾ ਕਮਾਲ।
ਹਾਂਜੀ, ਦੋ ਦੰਦ ਵੀ ਸਿੱਟੇ ਹੋਏ ਨੇ, ਅਜੇ ਆਏ ਨਹੀਂ ਹੈਗੇ।
ਅੱਛਾ, ਦੋ ਦੰਦ ਹਜੇ, ਠੀਕ ਹੈ।
ਹਾਂਜੀ, ਉਹ ਵੀ ਸਿੱਟੇ ਹੋਏ ਨੇ। ਹਾਂਜੀ।
ਕਿੰਨਾ ਕੁ ਦੁੱਧ ਪਾ ਦੂ ਪਹਿਲੇ ਸੂਏ?
ਦੁੱਧ ਸੋਲਾਂ ਸਤਾਰਾਂ ਕਿਲੋ ਦੀ ਗਾਰੰਟੀ ਹੈ ਜੀ ਆਪਣੀ ਫੁੱਲ ਚ, ਘਰੋਂ ਚੋ ਕੇ ਚੋ ਕੇ ਚੋ ਕੇ ਜੀ ਤਸੱਲੀ ਨਾਲ।
ਘਰੇ ਚੋ ਕੇ ਵੀ ਦੇ ਦੋਗੇ ਜਮਾ ਗਰੰਟੀ? ਕਿਹੜਾ ਏਰੀਆ ਤੁਹਾਡਾ?
ਹਾਂਜੀ, ਗਾਰੰਟੀ। ਰਾਏਕੋਟ ਆ ਜੀ।
ਰਾਏਕੋਟ, ਠੀਕ ਆ।
ਹਾਂਜੀ।
ਤੇ ਮੈਨੂੰ ਐ ਦੱਸੋ ਰੇਟ ਕਿੰਨਾ ਰਹੂਗਾ?
ਰੇਟ ਦਾ ਢਾਈ ਲੱਖ ਰੁਪਈਆ ਜੀ ਲੈਣ ਦੇਣ।
ਦੇਣੀ ਦੇਣ ਵਾਲੀ ਗੱਲ ਕਰੋ,
ਤੀਹ ਤੀਹ ਦੀ ਦਵਾਂਗੇ ਜੀ। ਹਾਂ ਨਾ।
ਸਵਾ ਦੋ ਦੀ।
ਹਾਂਜੀ, ਸਵਾ ਦੋ ਦੀ, ਹਾਂ ਨਾ।
ਠੀਕ ਆ, ਨੰਬਰ ਬੋਲ ਦਿਓ।
ਚੁਰਾਨਵੇਂ ਇੱਕ ਉਨਾਸੀ ਚੌਂਤੀ ਨੌ ਅਠੱਤਰ।
ਠੀਕ ਹੈ ਜੀ, ਧੰਨਵਾਦ ਜੀ। ਲੈ ਵੀ ਮਿੱਤਰੋ, ਚੋ ਕੇ ਵੀ ਕੋਈ ਲੈ ਮਤਲਬ ਲਿਜਾ ਸਕਦਾ ਘਰੋਂ। ਇਹ ਆ ਜਾਓ ਅੱਗੇ ਹੋਰ ਦਿਖਾਉਣੇ ਨਗੀਨੇ। ਲੈ ਵੀ ਮਿੱਤਰੋ, ਤੁਹਾਨੂੰ ਆਹ ਮੱਝ ਦਿਖਾਉਣੀ ਹੈ ਤਾਜ਼ੀ ਸੂਈ, ਤੇ ਬਾਈ ਨੂੰ ਖੋਲ ਲੈਣ ਦੋ। ਤੇ ਮੱਝ ਹੈਗੀ, ਤੁਸੀਂ ਲੇਵੇ ਲੂਵੇ ਦੇ ਇੱਥੋਂ ਦੇਖ ਲਓ, ਥਣ ਥੁਣ ਬਹੁਤ ਚੰਗਾ। ਤੇ ਤੋਰ ਦੇ ਕਰਾ ਬਾਈ, ਇੱਧਰ ਨੂੰ ਲੈ ਜਾ ਕਰਾ, ਸਿੰਗ ਸੁੰਗ ਵੀ ਗੋਲ ਆ, ਚੰਗਾ ਦੁੱਧ ਪਾ ਦੂਗੀ। ਆਪਾਂ ਜੇ ਬਾਈ ਆਖੇ ਜਿੰਨਾ ਮਰਜ਼ੀ, ਪਰ ਝੋਲੀ ਝੋਲੀ ਦੇਖ ਲਓ ਮਿੱਤਰੋ, ਪੰਦਰਾਂ ਕਿਲੋ ਦੁੱਧ ਇਹ ਜੀ ਮੱਝ ਜੇ ਨੇ ਮੱਝ ਨੇ ਨਾ ਪਾਇਆ ਤਾਂ ਫਿਰ ਉਹਦਾ ਕੋਈ ਫਾਇਦਾ ਨਹੀਂ ਹੈਗਾ। ਮੱਝ ਹੈਗੀ ਵੱਡੀ। ਕੀ ਰੇਟ ਰਹਿੰਦਾ ਬਾਈ ਤੋਂ ਲੈਣੇ ਜਾਣਕਾਰੀ ਹਨਾ, ਬੰਨਦੇ ਕਰਾਂ ਬਾਈ। ਇਹ ਆਹ ਦੇਖੋ ਸਾਈਡ ਪੋਜ। ਹਾਂ ਬਾਈ, ਜਿਹੜੀ ਆਪਾਂ ਮੱਝ ਤੋਰੀ ਹੈਗੀ, ਕਿੰਨਵਾਂ ਸੂਆ ਗਈ, ਕਿੱਦੇ ਸੂਈ ਹੈ?
ਹਾਂ ਬਾਈ, ਦੂਜਾ ਸੂਆ ਵੀਰੇ, ਇਹ ਰਾਤ ਹੀ ਸੂਈ ਹੈ ਵੀਰੇ ਯਾਰ।
ਤੇਰਾ ਪਿੰਡ ਕਿਹੜਾ ਯਾਰ, ਨਾਂ ਕੀ ਹੈ ਤੇਰਾ, ਤੇ ਕਿੰਨਾ ਦੁੱਧ ਪਾ ਦੂਗੀ?
ਰਾਜਗੜ੍ਹ ਕੁੱਬੇ ਆ ਬਾਈ, ਬਲਕੌਰ ਸਿੰਘ ਆ ਬਾਈ। ਬਾਈ ਯਾਰ ਉਹ ਗੱਪ ਕੁਛ ਮਰਵਾਈ ਆ, ਪੰਦਰਾਂ ਸੋਲਾਂ ਕਿਲੋ ਦੁੱਧ ਦੇ ਦੇ।
ਪੰਦਰਾਂ ਸੋਲਾਂ ਹੀ ਮੈਂ ਕਹਿ ਕੇ ਹਟਿਆਗਾ, ਮੈਂ ਆਖਿਆ ਕਿਤੇ ਬਾਈ ਵੀਹ ਨਾ ਕਹਿ ਦੇ ਕਿਤੇ ਮੰਡੀ ਤੇ।
ਹਾਂ ਵੀਰੇ, ਇੰਨੇ ਦੇ ਯਾਰ। ਨਹੀਂ ਬਾਈ ਯਾਰ, ਐਵੇਂ ਝੂਠ ਮਾਰਨਾ ਕਿਤੇ।
ਤੇ ਰੇਟ ਕਿੰਨਾ? ਹਾਂ ਵਾਲਾ ਰੇਟ ਕਰੀ
ਬਸ ਆ ਰੇਟ ਕੁਛ ਕਰਾ ਲਾ ਬਾਈ, ਇੱਕ ਪਚਵੰਜਾ ਹੀ ਦੇ ਦੇ।
ਇੱਕ ਪਚਵੰਜਾ ਦੀ।
ਹਾਂ,
ਠੀਕ ਆ, ਤੇ ਨੰਬਰ ਬੋਲ ਦੇ ਤੇਰਾ।
ਚੁਰਾਨਵੇਂ ਇੱਕ ਪਚੱਤਰ ਬਾਈ, ਬਵੰਜਾ ਛੇ ਸਤਵੰਜਾ।
ਠੀਕ ਆ ਬਾਈ, ਧੰਨਵਾਦ ਬਾਈ। ਲੈ ਵੀ ਮਿੱਤਰੋ, ਜੇ ਕਿਸੇ ਨੂੰ ਮੱਝ ਪਸੰਦ ਹੋਈ ਆਹ ਹਨਾ, ਤੇ ਬਾਈ ਨੂੰ ਫੋਨ ਨੰਬਰ ਲਾ ਲਿਓ। ਆਜੋ ਅੱਗੇ ਇੱਕ ਹੋਰ ਆਜੋ ਵੀ ਸੱਜਣੋ, ਫਿਰ ਆਪਾਂ ਇੱਕ ਹੋਰ ਤੁਹਾਨੂੰ ਝੋਟੀ ਚੰਗੀ ਕੁੰਡੇ ਸਿੰਘਾਂ ਵਾਲੀ ਹਨਾ, ਬਾਓ ਵਾਲੇ ਦੀਪ ਕੋਲੇ ਰਾਮਪੁਰੇ ਮੰਡੀ ਤੇ ਲੈ ਕੇ ਆਇਆ।
ਚੁੱਪ ਕਰ ਜਾ।
ਬਾਕੀ ਹਜੇ ਕੱਚੀ ਹੈਗੀ, ਤੋੜ ਦੇ ਕਰਾਂ ਲੰਮੀ ਦਿਖਾ ਦੇ ਕਰਾਂ, ਆਹ ਕੈਮਰਾ ਲਾ ਦਈਏ ਕਰਾਂ, ਥਣ ਥਲੋੜ ਤੁਸੀਂ ਚੈੱਕ ਕਰ ਲਓ, ਹਜੇ ਕੱਚੀ ਹੈਗੀ, ਵੀਹ ਦਿਨਾਂ ਦੀ ਘੱਟੋ ਘੱਟ। ਤੇ ਕੀ ਮੁੱਲ ਰਹਿੰਦਾ, ਕਰਾਉਣੇ ਗੱਲਬਾਤ। ਬਾਕੀ ਸਰੀਰਕ ਬਣਤਰ ਝੋਟੀ ਕੁੰਡੇ ਸਿੰਘਾਂ ਵਾਲੀ ਹੈਗੀ, ਸੋਹਣੀ ਹੈ, ਘਰੇ ਖੜੀ ਵੀ ਇਹੋ ਜਿਹਾ ਪਸ਼ੂ ਹੈ ਜਿਹੜਾ ਸੋਹਣਾ ਲੱਗਦਾ ਹੁੰਦਾ ਮਿੱਤਰੋ। ਤੇ ਆਜੋ ਕਰਾਉਣੇ ਆ ਗੱਲ ਫਿਰ, ਕੀ ਮੁੱਲ ਰਹਿੰਦਾ ਬਾਈ ਤੋਂ।
ਆ ਲੈ ਫੜੀ ਜੀ ਤਾਂ।
ਤੇ ਦੁੱਧ ਮੇਰੇ ਹਿਸਾਬ ਨਾਲ ਜਿੰਨਾ ਮਰਜ਼ੀ ਕਹੀ ਜਾਵੇ, ਤੇ ਗਿਆਰਾਂ ਬਾਰਾਂ ਕਿਲੋ ਖੁੱਲਾ ਪਾਊਗੀ। ਬਾਕੀ ਦੀਪ ਦੇਖੋ ਕੀ ਕਹਿੰਦਾ। ਆਈ ਕਰਾਂ ਦੀਪ ਕਰਾਂ ਇੱਧਰ।
ਕੀ ਹਾਲ ਆ ਬਾਈ?
ਠੀਕ ਆ ਬਈ, ਠੀਕ ਆ। ਦੀਪ ਮੈਨੂੰ ਐਂ ਦੱਸ, ਪਿੰਡ ਤਾਂ ਤੇਰਾ ਬਾਹੋ ਆ ਗਿਆ ਹਨਾ ਬਠਿੰਡੇ ਕੋਲੇ, ਠੀਕ ਹੈ, ਤੇ ਕਿੰਨਾ ਮੁੱਲ ਕਰਦਾ ਝੋਟੀ ਦਾ?
ਹਾਂ ਹਾਂ ਬਾਈ, ਹਾਂ ਹਾਂ।
ਪਹਿਲਾਂ ਮੈਨੂੰ ਮੁੱਲ ਦੱਸ ਇਹਦਾ ਜਮਾ ਸਹੀ ਸਹੀ।
ਮੁੱਲ ਸਹੀ ਸਹੀ ਮੁੱਲ ਤਾਂ ਇੱਕ ਪੰਜ ਕਰਦੇ ਬਾਈ ਯਾਰ, ਲੱਖ ਦੀ ਹਾਂ ਨਾ ਦੇਵਾਂਗੇ।
ਹਾਂ ਠੀਕ ਆ, ਤੇ ਕਿੰਨਾ ਦੁੱਧ ਪਾ ਦੂ ਦੀਪ?
ਹਾਂ, ਦੁੱਧ ਬਾਰਾਂ ਤੇਰਾਂ ਕਿਲੋ ਪਹਿਲੇ ਦੇ ਸੂਏ ਦੇ ਦੇਣਾ।
ਠੀਕ ਆ, ਤੇ ਮੈਨੂੰ ਐਂ ਦੱਸ ਸੂਆ ਕਿਹੜਾ ਇਹਦਾ?
ਸੂਆ ਪਹਿਲਾ ਸੂਆ ਸੂਗੀ।
ਆ ਠੀਕ ਆ, ਪਹਿਲਾ ਸੂਆ ਹੈ।
ਹਾਂ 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 ਪਹਿਲਾ ਦਾ ਹਜੇ ਪਏ ਆ ਦਸ ਬਾਰਾਂ ਦਿਨ, ਨਹੀਂ ਦਸ ਬਾਰਾਂ ਦਿਨ ਪਏ ਆ।
ਮੈਂ ਤਾਂ ਆਖਿਆ ਕਿਤੇ ਦੂਜਾ ਲੈ ਜੂ ਦਸ ਬਾਰਾਂ ਦਿਨ ਖੁੱਲੇ।
ਹਾਂ ਹਾਂ।
ਨੰਬਰ ਬੋਲ ਦੇ ਤੇਰਾ।
ਅਠਾਨਵੇਂ ਇੱਕ ਚੁਤਾਲੀ ਤਰਤਾਲੀ ਜ਼ੀਰੋ ਇਕਾਹਠ।
ਠੀਕ ਹੈ, ਧੰਨਵਾਦ ਤੇਰਾ। ਤੇ ਲੈ ਵੀ ਮਿੱਤਰੋ, ਪਹਿਲਾ ਸੂਆ ਬਾਈ ਕਹਿੰਦਾ ਆਹ ਮੱਝ ਦਾ, ਠੀਕ ਆ, ਝੋਟੀ ਕੱਚੀ ਹੈਗੀ ਹਜੇ, ਢਿੱਲਾਂ ਢੁੱਲਾਂ ਪੂਰੀਆਂ ਪਈਆਂ।
ਧੰਨਵਾਦ। ਆ ਦੇਖ ਲੈ ਕੱਚੀ ਆ ਦੇਖ।
ਠੀਕ ਹੈ, ਆਜੋ ਅੱਗੇ ਹੋਰ ਦਿਖਾਉਣੇ ਆ। ਲੈ ਵੀ ਸੱਜਣੋ, ਇੱਕ ਮੱਝ ਆਪਾਂ ਤੁਹਾਨੂੰ ਹੋਰ ਸੂਣ ਵਾਲੀ ਹੈ ਜਿਹੜੀ, ਰੇਟ ਇਹਦਾ ਚੰਗਾ ਰਹਿਣਾ ਮਿੱਤਰੋ ਹਨਾ। ਬਾਕੀ ਡੀਲ ਡੋਲ ਜਿਹੜੀ ਹੈਗੀ ਮੱਝ ਦੀ, ਪਿੱਠ ਪੂੜੇ ਦੀ, ਕੱਦ ਕਾਠ ਬਹੁਤ ਚੰਗਾ ਹੈਗਾ, ਰੋਸ਼ੇਪਣ ਦੇ ਵਿੱਚ ਪੈਂਦੀ ਹੈ ਥੋੜੀ ਜਿਹੀ, ਸਿੰਘ ਹੈਗਾ ਗੋਲ ਮੋੜ ਦਾ ਬਾਈ ਕਰਾ। ਤੇ ਆਹ ਦੇਖੋ ਤੁਸੀਂ, ਦਿਨ ਵੀ ਹਜੇ ਪਏ ਆ, ਚੰਗੇ ਪਏ ਹੈਗੇ। ਕੀ ਡਿਟੇਲ ਰਹਿੰਦੀ ਹੈ ਬਾਈ ਨਾਲ ਕਰਾਉਣੇ ਆ ਗੱਲਬਾਤ। ਬਾਕੀ ਥਣਾ ਥੂਣਾ ਦੀ ਬਾਹਲੀ ਸਾਫ਼ ਆ। ਇਹ ਆਹ ਦੇਖੋ ਤੁਸੀਂ, ਥੱਲੋਂ ਹਜੇ ਬਹੁਤ ਭਰਨਾ ਮੱਝ ਨੇ, ਥਾਣਾ ਜਿਹੜਾ ਸਾਈਜ਼ ਆ ਜਿਹੜਾ ਉਹ ਬਹੁਤ ਪ੍ਰੋਪਰ ਚੰਗਾ ਲੱਗਿਆ ਹੋਇਆ, ਦੁੱਧ ਵਾਲਾ ਥਾਣ ਲੱਗਿਆ ਹੋਇਆ। ਆਜੋ ਬਾਈ ਨਾਲ ਗੱਲਬਾਤ ਕਰਾਉਣੇ ਆ ਆਪਾਂ। ਹਾਂਜੀ ਬਾਈ ਜੀ, ਪਹਿਲਾਂ ਮੈਨੂੰ ਐ ਦੱਸੋ ਤੁਹਾਡਾ ਨਾਂ ਕੀ ਆ?
ਜਗਜੀਤ ਸਿੰਘ ਜੀ, ਰਾਮੇ।
ਪਿੰਡ ਬਾਈ ਰਾਮਿਆਣਾ, ਠੀਕ ਆ। ਤੇ ਜਿਹੜਾ ਇਹਨੂੰ ਫਰੀਦਕੋਟ ਪੈ ਜਾਂਦਾ।
ਹਾਂਜੀ,
ਕਿੰਨਵੇਂ ਸੂਏ ਮੱਝ ਸੂਣ ਵਾਲੀ ਹੈ ਜਿਹੜੀ ਆਪਾਂ ਤੋੜ ਕੇ ਦਿਖਾਈ ਆ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ,
ਕਿੰਨਾ ਦੁੱਧ ਪਾ ਦੂ ਬਈ ਸਹੀ ਸਹੀ?
ਇਹ ਅਠਾਰਾਂ ਕਿਲੋ ਦੁੱਧ ਪਾ ਦੂਗੀ।
ਗਰੰਟੀ ਆ?
ਹਾਂਜੀ, ਪਹਿਲੇ ਸੂਏ ਕੱਟੀ ਨੇ ਚੌਦਾਂ ਕਿਲੋ ਦੁੱਧ ਦਿੱਤਾ।
ਠੀਕ ਆ, ਤੇ ਹੁਣ ਇਹਦਾ ਫਿਕਸ ਜਾਂ ਪ੍ਰਾਈਸ ਕਿੰਨਾ ਰਹੂ ਰੇਟ?
ਮੁੱਲ ਤਾਂ ਢਾਈ ਲੱਖ, ਦੋ ਦੀ ਦੇਣੀ ਹੈ ਜੀ ਆਪਾਂ।
ਨੰਬਰ ਕਿੰਨਾ ਤੇਰਾ?
ਚੁਰਾਨਵੇਂ ਇੱਕ ਸੌ ਸੱਤਰ ਜ਼ੀਰੋ ਬਵੰਜਾ ਇਕਾਨਵੇਂ।
ਠੀਕ ਆ। ਲੈ ਵੀ ਮਿੱਤਰੋ, ਆਹ ਮੱਝ ਹੈ, ਜੇ ਕਿਸੇ ਨੂੰ ਚਾਹੀਦੀ ਹੋਈ ਹਨਾ, ਤੇ ਚੰਗੇ ਦੁੱਧ ਦੀ ਬਾਈ ਗਰੰਟੀ ਰਹਿੰਦਾ। ਤੇ ਆਜੋ ਅੱਗੇ ਹੋਰ ਪਸ਼ੂ ਜਿਹੜੇ ਮੰਡੀ ਦੇ ਉੱਤੇ ਆਏ ਵੀ ਮਿੱਤਰੋ ਨਾ, ਬੰਦਾ ਕਹਿੰਦਾ ਮੇਰੀ ਮੈਂ ਇਹਦੀ ਵੀਡੀਓ ਬਣਾ ਕੇ ਜਾ, ਕਹਿੰਦਾ ਇੱਧਰ ਤੋਰ ਲੈ ਹੁਣ ਕਰਾਂ, ਮੇਰੇ ਕੰਨੀ ਤੁਰਿਆ ਆਉਂਦਾ ਪੱਟੂ। ਤੇ ਮੱਝ ਦਿਖਾ ਦਈਏ ਪਹਿਲਾਂ ਇਹਦੀ ਭਾਈ, ਕੱਦ ਕੁੱਦ ਚੰਗਾ ਮੱਝ ਦਾ, ਤੁਸੀਂ ਆਪ ਚੈੱਕ ਕਰ ਲਓ, ਥੱਲੋਂ ਵੀ ਚੰਗੀ ਹੈ ਕਿ ਨਾ, ਕੋਲੇ ਲਾ ਦਈਏ ਕੈਮਰਾ, ਥਣ ਥੁਣ ਵੀ ਚੰਗਾ। ਬਾਕੀ ਭਾਈ ਤੁਹਾਡੀ ਨਿਗਾਹ ਨੇ ਕੰਮ ਕਰਨਾ ਹਨਾ। ਤੇ ਮੋੜ ਲਾ ਕਰਾ, ਮੋੜ ਲਾ, ਆ ਜਾ। ਸਿੰਘ ਸੁੰਗ ਵੀ ਸੋਹਣਾ ਪਰ ਖੁੱਲਾ ਜ਼ਰੂਰ ਆ। ਤੇ ਰਾਮਪੁਰੇ ਲੈ ਕੇ ਪਹੁੰਚਿਆ, ਬੰਨਦੇ ਬੰਨਦੇ ਕਰਾ।
ਹਾਂ ਬਾਈ, ਕਿਵੇਂ ਆ?
ਠੀਕ ਆ ਬਾਈ, ਬਹੁਤ ਵਧੀਆ, ਜਮਾ ਚੜਦੀ ਐ।
ਜਮਾ ਚੜ੍ਹਦੀ ਕਲਾ? ਅੱਛਾ, ਮੈਨੂੰ ਐਂ ਦੱਸ, ਜਿਹੜੀ ਤੂੰ ਮੱਝ ਤੋੜ ਕੇ ਦਿਖਾਈ ਐ, ਕਿੰਨੇ ਸੂਏ ਸੂਈ ਇਹ?
ਹਾਂ, ਇਹ ਦੂਜੇ ਆ ਬਾਈ।
ਦੂਜੇ। ਤੇ ਮਗਰ ਕੀ ਐ ਇਹਦੇ?
ਹਾਂ, ਮਗਰ ਕੱਟੀ ਐ।
ਕੱਟੀ ਐ। ਕਿੰਨੇ ਦਿਨਾਂ ਦੀ ਸੂਈ ਐ?
ਇਹ ਚਾਰ ਦਿਨਾਂ ਦੀ।
ਚਾਰ ਦਿਨਾਂ ਦੀ।
ਹਾਂ,
ਠੀਕ, ਕੀ ਰੇਟ ਕਰਤਾ ਤੇ ਕਿੰਨਾ ਦੁੱਧ ਹੈ?
ਇਹ ਤੇਰਾਂ ਲੀਟਰ ਦੁੱਧ ਹੈ ਇਹਦੇ ਥੱਲੇ।
ਅੱਛਾ, ਠੀਕ ਹੈ।
ਠੀਕ ਹੈ, ਤੇ ਡੂਢ ਲੱਖ ਮੰਗਦਾਗਾ।
ਡੂਢ ਲੱਖ ਦੇਏਗਾ ਕਿੰਨੇ ਦੀ?
ਹਾਂ, ਇੱਕ ਚਾਲੀ ਜੀ ਛੱਡ ਦਿਆਂਗੇ, ਤੇਰਾ ਕਰਕੇ ਦਸ ਤੈਨੂੰ ਛੱਡਿਆ।
ਨੰਬਰ ਮੈਨੂੰ ਛੱਡਿਆ ਤਾਂ ਫਿਰ ਮੈਨੂੰ ਪੰਜ ਹੀ ਦੇ ਦੀ ਹੁਣ, ਚੰਗਾ।
ਹਾਂ ਹਾਂ
ਤੇ ਮੈਨੂੰ ਐਂ ਦੱਸ, ਤੇਰਾ ਨੰਬਰ ਹੈਗਾ ਕਿੰਨਾ?
ਹਾਂ, ਚੁਰਾਨਵੇਂ ਛੇ ਸੌ ਉਣੰਜਾ ਬਾਰਾਂ ਇੱਕ ਸੌ ਬਹੱਤਰ, ਦਲੀ ਵਾਲੀ।
ਹਾਂ, ਪਿੰਡ ਕਿਹੜਾ ਤੇਰਾ? ਪਟੂਆ ਦਲਗੀ ਵਾਲੀ, ਜ਼ਿਲ੍ਹਾ ਮਾਨਸਾ ਪੈ ਜਾਂਦਾ ਹੈ ਨਾ।
ਹਾਂ, ਜ਼ਿਲ੍ਹਾ ਮਾਨਸਾ। ਹਾਂ।
ਠੀਕ ਹੈ ਵੀ, ਆਜੋ ਅੱਗੇ ਆਪਾਂ ਹੋਰ ਦਿਖਾਉਣੇ। ਕਾਲਾ, ਕਿਵੇਂ ਆ ਮੱਝ?
ਠੀਕ ਆ ਬਾਈ, ਮੱਝ
ਅੱਛਾ, ਕਿੰਨਾ ਕੁ ਦੁੱਧ ਹੈਗਾ? ਬਾਰਾਂ ਤੇਰਾਂ ਕਿਲੋ।
ਸਹੀ ਆ, ਬੰਦਾ ਝੂਠ ਨਹੀਂ ਬੋਲਦਾ ਬਾਈ, ਬੱਕਰੀ ਆ ਬੰਦਾ ਬਾਈ।
ਠੀਕ ਹੈ, ਚੰਗਾ, ਚਲੋ ਠੀਕ। ਹਾਂ ਵੀ ਦੋਸਤੋ, ਇਹ ਸੀਗੀ ਅੱਜ ਦੀ ਮੰਡੀ ਰਾਮਪੁਰਾ ਪਸ਼ੂ ਮੰਡੀ, ਜਿਹੜੀ ਕਿ ਹਰ ਮਹੀਨੇ ਦੀ ਇੱਕ ਤਰੀਕ ਨੂੰ ਲੱਗਦੀ ਹੈ ਦੋਸਤੋ। ਓਵਰਵਿਊ ਚੈੱਕ ਕਰ ਲਓ, ਵੀਡੀਓ ਤੁਹਾਨੂੰ ਕਿਵੇਂ ਲੱਗੀ ਜਰੂਰ ਦੱਸਿਓ, ਸ਼ੇਅਰ ਵੀ ਜਰੂਰ ਕਰਿਆ ਕਰੋ ਹਨਾ। ਤੇ ਬਾਕੀ ਇੱਕ ਅੱਜ ਹੋਰ ਵੱਡੀ ਘਟਨਾ ਹੋ ਗਈ, ਜਿਹੜੀ ਕਿ ਮੰਡੀ ਦੇ ਉੱਤੇ ਇੱਕ ਵਪਾਰੀ ਵੀਰ ਦੀ ਮੱਝ ਸੀਗੀ ਤੇ ਉਹ ਜਿਹੜੀ ਹੈਗੀ ਆ ਪੂਰੀ ਹੋ ਗਈ ਦੋਸਤੋ, ਤੇ ਬਹੁਤ ਵੱਡਾ ਦੁੱਖ ਲੱਗਿਆ। ਤੇ ਬਾਕੀ ਇੱਕ ਗੱਲ ਹੋਰ ਆ, ਵਪਾਰੀ ਵੀਰਾਂ ਨੇ ਪੈਸੇ ਇਕੱਠੇ ਕਰਕੇ ਹਨਾ ਤੇ ਉਹਦੀ ਹੈਲਪ ਕੀਤੀ ਹੈ। ਮੈਂ ਕਹਿੰਦਾ ਉਹਨਾਂ ਵੀਰਾਂ ਦਾ ਪਤਾ ਇਧਰੋਂ ਧੰਨਵਾਦ ਵੀ ਕਰਦੇ ਹਾਂ ਦੋਸਤੋ। ਠੀਕ ਹੈ ਜੀ।